ਨਹੀਂ, ਉਹ ਤਾਂ ਖੈਰ ਉਹ ਦੇਖੋ ਸੋਚ ਰਿਹਾ ਕਿ ਪੈਸੇ ਦੇ ਦਮ ਖਮ ਤੇ, ਸ਼ਰਾਬ ਦੇ ਦਮ ਤੇ ਕਰ ਲੈਣਗੇ, ਨਹੀਂ ਕਰ ਸਕਦੇ। ਮੈਨੂੰ ਲੱਗਦਾ ਨਹੀਂ ਕਿ ਉਹ ਤੀਜੇ ਨੰਬਰ ਤੇ ਵੀ ਆਉਣ, ਕਿਉਂਕਿ ਇੱਥੇ ਈਡੀ ਨਹੀਂ ਆ ਸਕਦੀ, ਸੀਬੀਆਈ ਨਹੀਂ ਆ ਸਕਦੀ, ਇਸ ਕਰਕੇ ਦੋਵਾਂ ਥਾਂ ਨਾਲ ਲੁੱਟ ਰਹੇ ਨੇ। ਜਿਹੜੀ ਉਹਨਾਂ ਨੇ ਖੁਦ ਹੀ ਪੰਜਾਬ ਅੰਦਰ ਪਾਲਿਸੀ ਨੂੰ ਲਾਗੂ ਨਹੀਂ ਕੀਤਾ, ਬਾਅਦ ਚ ਕੈਂਸਲ ਕਰ ਦਿੱਤਾ, ਉਹਨਾਂ ਕਿਹਾ ਇਹ 'ਚ ਗੜਬੜੀਆਂ ਹੈਗੀਆਂ ਨੇ, ਉਹ ਪੰਜਾਬ 'ਚ ਕਿਵੇਂ ਠੀਕ ਹੋ ਸਕਦੀ ਹੈ ਜਿਹਨੂੰ ਉਹਨਾਂ ਨੇ ਦਿੱਲੀ 'ਚ ਕੈਂਸਲ ਕੀਤਾ?
ਕੇਜਰੀਵਾਲ ਨੂੰ ਕੀ ਸਮਝਦੇ ਹੋ ਪੰਜਾਬ 'ਚ?
He is a notorious man. ਨਹੀਂ ਰਿਹਾ, ਕਰਜ਼ਾ ਇਹ ਵਧਾ ਕੇ ਆਪਣੇ ਘਰ ਲੈ ਜਾ ਰਹੇ ਨੇ। ਪੰਜਾਬ ਤੇ ਕਰਜ਼ਾ ਹੁੰਦਾ ਜਾ ਰਿਹਾ ਔਰ ਇਹ ਅਮੀਰ ਹੁੰਦੇ ਜਾ ਰਹੇ ਨੇ। ਤੁਸੀਂ ਸੋਚੋ ਇਹ ਕਿਵੇਂ ਹੋ ਸਕਦਾ, ਕੇਜਰੀਵਾਲ ਅਮੀਰ ਹੋ ਰਿਹਾ, ਮਨੀਸ਼ ਸਿਸੋਦੀਆ ਅਮੀਰ ਹੋ ਰਿਹਾ ਤੇ ਪੰਜਾਬ ਤੇ ਕਰਜ਼ਾ ਚੜ੍ਹੀ ਜਾ ਰਿਹਾ, ਇਹ ਕਿਵੇਂ ਹੋ ਸਕਦਾ? ਪੰਜਾਬ ਦੇ ਲੋਕ ਹੁਣ ਦੁਬਾਰਾ ਮੈਂ ਨਹੀਂ ਸਮਝਦਾ ਕਿ ਕਾਂਗਰਸ ਔਰ ਆਪ ਨੂੰ ਵੋਟਾਂ ਪਾਉਣਗੇ।
ਪੰਜਾਬ ਵਿੱਚ ਸਿਆਸੀ ਪਾਰਾ ਸਿਖਰਾਂ ਤੇ ਹੈ, ਤਾਂ ਲੁਧਿਆਣਾ ਦੇ ਵਿੱਚ ਜਿਮਨੀ ਚੋਣ ਹੈ, ਤਾਂ ਜਿਮਨੀ ਚੋਣਾਂ ਨੂੰ ਲੈ ਕੇ ਤਾਬੜਤੋੜ ਪ੍ਰਚਾਰ ਭਗਵੰਤ ਮਾਨ ਅਤੇ ਕੇਜਰੀਵਾਲ ਕਰ ਰਹੇ ਨੇ। ਕਹਿੰਦੇ ਲੁਧਿਆਣਾ ਵੈਸਟ ਜਿੱਤ ਹਾਸਲ ਕਰਨੀ ਹੁਣ।
ਨਹੀਂ, ਉਹ ਤਾਂ ਖੈਰ ਉਹ ਦੇਖੋ ਸੋਚ ਰਿਹਾ ਕਿ ਪੈਸੇ ਦੇ ਦਮ ਖਮ ਤੇ, ਸ਼ਰਾਬ ਦੇ ਦਮ ਤੇ ਕਰ ਲੈਣਗੇ, ਨਹੀਂ ਕਰ ਸਕਦੇ। ਮੈਨੂੰ ਲੱਗਦਾ ਨਹੀਂ ਕਿ ਉਹ ਤੀਜੇ ਨੰਬਰ ਤੇ ਵੀ ਆਉਣ।
ਪਰ ਪੰਜਾਬ ਦੇ ਵਿੱਚ ਕੀ ਤੁਸੀਂ ਵੇਖਦੇ ਹੋ ਕਿ ਸਰਕਾਰ ਦਾਅਵੇ ਕਰ ਰਹੀ ਹੈ ਕਿ ਹਰ ਚੀਜ਼ ਅਸੀਂ ਡਿਜੀਟਲਾਈਜੇਸ਼ਨ ਕਰ ਰਹੇ ਨੇ, ਸੁਧਾਰ ਜੰਗੀ ਪੱਧਰ ਦੇ ਉੱਤੇ ਹੋ ਰਹੇ ਨੇ?
ਨਹੀਂ, ਸੁਧਾਰ ਨਹੀਂ ਹੁੰਦਾ। ਉਹਨਾਂ ਦਾ ਇਹ ਮੋਡਸ ਆਪਰੈਂਡਾਈ ਆ, ਜਿੱਥੋਂ ਉਹਨਾਂ ਦਾ ਪੈਸਾ ਕੱਢਣਾ ਹੁੰਦਾ ਹੈ। ਜਿਵੇਂ ਦਿੱਲੀ 'ਚ ਉਹਨਾਂ ਕੰਮ ਬੜੀ ਅੱਛੀ ਸ਼ਰਾਬ ਪਾਲਿਸੀ ਲਾਗੂ ਕਰ ਰਹੇ ਹੈ, ਤੇ ਉਹਦੇ 'ਚ ਕੀ ਸੀਗਾ, ਉਹਨਾਂ ਦਾ ਪੈਸਾ ਮਕਸਦ ਸੀ ਪੈਸੇ ਲੈਣੇ, ਪੈਸੇ ਲੁੱਟ ਲਏ। ਫਿਰ ਉਹਨਾਂ ਕਿਹਾ ਹਮ ਤੋਂ ਦਿਨ ਮੇਂ ਹਮ ਐਜੂਕੇਸ਼ਨ ਮਾਡਲ ਲਾ ਰਹੇ ਹਾਂ। ਐਜੂਕੇਸ਼ਨ ਮਾਡਲ ਕੀ ਲਿਆਏ? ਇੱਕ ਕਮਰਾ 8800 ਰੁਪਏ ਫੁੱਟ ਬਣਿਆ, 8800, 8800 ਰੁਪਏ ਫੁੱਟ, ਜਦੋਂ ਕਿ ਉਹੀ ਕਮਰਾ 800 ਰੁਪਏ ਫੁੱਟ ਬਣਦਾ ਏ, ਔਰ 2000 ਕਰੋੜ ਰੁਪਏ ਇਸ ਨਾਮ ਤੇ ਕੱਢ ਲਿਆ। ਸੋ ਇੱਥੇ ਵੀ ਉਹਨਾਂ ਨੇ ਜਿਹੜਾ ਵੀ ਰਿਫਾਰਮ ਲਿਆਉਣਗੇ, ਉਹ ਰਿਫਾਰਮ ਨਹੀਂ ਹੁੰਦਾ। ਬੇਸਿਕਲੀ ਉਹਨਾਂ ਕੋਲ ਏਜੰਟ ਆਉਂਦੇ ਨੇ ਕਿ ਆਹ ਵਾਲੇ ਪੈਸੇ ਕਮਾਏ ਜਾ ਸਕਦੇ ਆ, ਉਹ ਵਾਲੀ ਪਾਲਿਸੀ ਲੈ ਕੇ ਆਉਂਦੇ ਤਾਂ ਕਿ ਉਹ 'ਚੋਂ ਪੈਸੇ ਕੱਢੇ ਜਾ ਸਕਣ।
ਸ਼ਰਾਬ ਪਾਲਿਸੀ ਜੋ ਦਿੱਲੀ ਦੀ ਸੀ, ਸੇਮ ਪੰਜਾਬ 'ਚ ਹੈ। ਕੀ ਸਮਝਦੇ ਹੋ ਇਹਦੇ 'ਚ ਵੀ ਕੁਝ ਹੋਏਗਾ?
ਕੁਝ ਕੀ ਹੋਏਗਾ, ਸਭ ਕੁਝ ਹੀ ਹੋਏਗਾ, ਕਿਉਂਕਿ ਇੱਥੇ ਈਡੀ ਨਹੀਂ ਆ ਸਕਦੀ, ਸੀਬੀਆਈ ਨਹੀਂ ਆ ਸਕਦੀ, ਇਸ ਕਰਕੇ ਦੋਵਾਂ ਥਾਂ ਨਾਲ ਲੁੱਟ ਰਹੇ ਨੇ। ਜਿਹੜੀ ਉਹਨਾਂ ਨੇ ਖੁਦ ਹੀ ਪੰਜਾਬ ਅੰਦਰ ਪਾਲਿਸੀ ਨੂੰ ਲਾਗੂ ਨਹੀਂ ਕੀਤਾ, ਬਾਅਦ ਚ ਕੈਂਸਲ ਕਰ ਦਿੱਤਾ, ਉਹਨਾਂ ਕਿਹਾ ਇਹ 'ਚ ਗੜਬੜੀਆਂ ਹੈਗੀਆਂ ਨੇ, ਉਹ ਪੰਜਾਬ 'ਚ ਕਿਵੇਂ ਠੀਕ ਹੋ ਸਕਦੀ ਹੈ ਜਿਹਨੂੰ ਉਹਨਾਂ ਨੇ ਦਿੱਲੀ 'ਚ ਕੈਂਸਲ ਕੀਤਾ?
ਜੀ, ਪੰਜਾਬ ਦੇ ਵਿੱਚ ਇਸ ਵੇਲੇ ਕੇਜਰੀਵਾਲ ਪੂਰਾ ਡੇਰਾ ਲਾਏ ਨੇ ਤੇ ਸੀਐਮ ਭਗਵੰਤ ਮਾਨ ਵੀ ਉਹਨਾਂ ਦੇ ਨਾਲ ਹੁੰਦੇ ਨੇ। ਕੀ ਸਮਝਦੇ ਹੋ ਕਿ ਪੰਜਾਬ ਨੂੰ ਦਿੱਲੀ ਵਕਨ ਇੱਕ ਮਾਡਲ ਸਟੇਟ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ?
ਨਹੀਂ, ਪੰਜਾਬ ਨੂੰ ਹੁਣ ਉਹਨਾਂ ਕੋਲ ਕੋਈ ਹੋਰ ਸੱਤਾ ਦਾ ਹੋਰ ਕੋਈ ਸਾਧਨ ਤੇ ਰਿਹਾ ਨਹੀਂ ਹੈਗਾ। ਹੁਣ ਸੱਤਾ ਉਹਨਾਂ ਕੋਲ ਇੱਥੇ ਬਚੀ ਆ, ਸੋ ਇਸੇ ਸੱਤਾ ਨੂੰ ਖੋਹਣ ਤੇ ਲੱਗੇ ਨੇ। ਇੱਥੋਂ ਹੀ ਸੱਤਾ ਤੋਂ ਪੈਸਾ ਲੁੱਟ ਰਹੇ ਨੇ, ਇੱਥੇ ਸੱਤਾ ਇੰਜੋਏ ਕਰ ਰਹੇ, ਇੱਥੋਂ ਦੇ ਜਹਾਜ਼, ਹੈਲੀਕਾਪਟਰ, ਚੌਪਰ, ਗੱਡੀਆਂ, ਪੁਲਿਸ ਇੱਥੋਂ ਵਰਤ ਰਹੇ ਸਾਰਾ ਕੁਝ। ਜਦੋਂ ਸਰਕਾਰ ਹੀ ਉਹਨਾਂ ਦੀ ਪੰਜਾਬ 'ਚ ਆ ਤੇ ਉੱਥੇ ਵਰਤਣਗੇ ਹੁਣ ਹੋਰ, ਤੇ ਉਹਨਾਂ ਨੂੰ ਲੁੱਟਣ ਨੂੰ ਲੱਗੇ ਹੋਏ ਨੇ।
ਕੇਜਰੀਵਾਲ ਨੂੰ ਕੀ ਸਮਝਦੇ ਹੋ ਪੰਜਾਬ 'ਚ?
He is a notorious man.
But ਉਹ ਕਹਿ ਰਹੇ ਮੈਂ ਸੀਐਮ ਸਾਹਿਬ ਦਾ ਸਾਥ ਦੇ ਰਿਹਾ ਔਰ ਉਹਨਾਂ ਨੇ ਕੋਈ ਕਮੀ ਪੇਸ਼ੀ।
ਲੁੱਟਣ 'ਚ ਦੇਖੋ, ਮੈਂ ਭਗਵੰਤ ਮਾਨ ਜੀ ਨੂੰ ਨਹੀਂ ਮੰਨਦਾ ਕਿ ਉਹਨਾਂ ਨੇ ਇਸ ਤਰ੍ਹਾਂ ਪੰਜਾਬ ਨੂੰ ਬੇਦਰਦੀ ਨਾਲ ਸੋਚਦੇ ਹੋਣਗੇ ਲੁੱਟਣ ਦਾ। ਕੇਜਰੀਵਾਲ ਦਾ ਤਾਂ ਇੱਕੋ ਹੀ ਮਕਸਦ ਆ। ਸਾਰੇ ਭਗਵੰਤ ਮਾਨ ਜੀ ਦੇ ਕੱਲ੍ਹ ਜਿੰਨਾ ਪਰਸਨਲ ਸਟਾਫ ਸੀਗਾ, ਜਿੰਨਾ ਉਹਨਾਂ ਦਾ ਸੋਸ਼ਲ ਮੀਡੀਆ ਸਭ ਹਟਾ ਦਿੱਤਾ, ਉਹ ਵੀ ਕੇਜਰੀਵਾਲ ਜੀ ਨੇ ਆਪਣੇ ਬਾਹਰੋਂ ਲਿਆ ਕੇ ਬੰਦੇ ਬਿਠਾ ਲਏ ਤੇ ਸਾਥ ਦੇ ਇਹੋ ਜਿਹਾ ਦੇ ਰਹੇ ਨੇ।
ਕਾਰਨ ਕੀ ਹੈ, ਕਿਉਂ ਹੋ ਰਿਹਾ? ਤੁਸੀਂ ਵੀ ਆਖਿਰਕਾਰ ਲੰਬੇ
ਨਾ, ਰਾਜ ਚਾਹੀਦਾ, ਰਾਜ ਉਹਨਾਂ ਆਪਣੇ ਹੱਥ 'ਚ ਰੱਖਣਾ ਹੈ। ਪੰਜਾਬੀ ਰਾਜ 'ਚ ਜਿਹੋ ਜਿਹਾ ਮਰਜ਼ੀ ਹੋਵੇ, ਸੋਚੂ ਤੇ ਪੰਜਾਬ ਦੀ ਨਾ। ਭਗਵੰਤ ਮਾਨ ਫਿਰ ਵੀ ਪੰਜਾਬ ਦੀ ਤਾਂ ਸੋਚੂਗੇ ਨਾ, ਲੇਕਿਨ ਇਹਨਾਂ ਨੂੰ ਕੀ ਹੈ ਤੇ ਬੇਰਹਿਮੀ ਦੇ ਨਾਲ ਲੁੱਟ ਰਹੇ ਨੇ ਦੋਵਾਂ ਹੱਥਾਂ ਨਾਲ। ਇਹਨਾਂ ਦਾ ਕੀ ਪਿਆ ਇੱਥੇ ਪੰਜਾਬ 'ਚ?
ਪਰ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਕਰਜ਼ਾ ਵੱਧ ਰਿਹਾ ਕਿ ਹਰ ਵਾਰੀ ਅਸੀਂ ਦੇਖ ਰਹੇ ਹਾਂ।
ਕਰਜ਼ਾ ਵੱਧ ਨਹੀਂ ਰਿਹਾ, ਕਰਜ਼ਾ ਇਹ ਵਧਾ ਕੇ ਆਪਣੇ ਘਰ ਲੈ ਜਾ ਰਹੇ ਨੇ। ਪੰਜਾਬ ਤੇ ਕਰਜ਼ਾ ਹੁੰਦਾ ਜਾ ਰਿਹਾ ਔਰ ਇਹ ਅਮੀਰ ਹੁੰਦੇ ਜਾ ਰਹੇ ਨੇ। ਤੁਸੀਂ ਸੋਚੋ ਇਹ ਕਿਵੇਂ ਹੋ ਸਕਦਾ, ਕੇਜਰੀਵਾਲ ਅਮੀਰ ਹੋ ਰਿਹਾ, ਮਨੀਸ਼ ਸਿਸੋਦੀਆ ਅਮੀਰ ਹੋ ਰਿਹਾ ਤੇ ਪੰਜਾਬ ਤੇ ਕਰਜ਼ਾ ਚੜ੍ਹੀ ਜਾ ਰਿਹਾ, ਇਹ ਕਿਵੇਂ ਹੋ ਸਕਦਾ?
ਪਰ ਉਹ ਕਹਿੰਦੇ ਕਿ ਉਹਨਾਂ ਦੀ ਜਿਹੜੀ ਆ ਇੱਕ ਚੰਗੀ ਥਿੰਕਿੰਗ ਹੈਗੀ ਆ, ਉਹਨਾਂ ਨੂੰ ਅਸੀਂ ਪੰਜਾਬ 'ਚ ਲਾਗੂ
ਦੇਖਿਆ ਤਿਹਾੜ ਜੇਲ੍ਹ 'ਚ ਤਾਂ ਹੀ ਤੇ ਸਾਰੇ ਸੀਗੇ, ਚੰਗੀ ਥਿੰਕਿੰਗ ਸੀ, ਤਾਂ ਹੀ ਤੇ ਤਿਹਾੜ ਜੇਲ੍ਹ 'ਚ ਰਹੇ ਨੇ।
ਜੀ। ਅੱਛਾ, ਅਕਾਲੀ ਭਾਜਪਾ ਗਠਬੰਧਨ ਦੇ ਉੱਤੇ ਤੁਹਾਡੀ ਕੀ ਰਾਏ ਹੈ?
ਦੇਖੋ, ਸਾਨੂੰ ਤੇ ਇਹੀ ਕਾਰਨ ਕਿਹਾ ਗਿਆ ਕਿ ਜੋ ਇਕੱਲੇ ਚ ਇਲੈਕਸ਼ਨ ਚੱਲੇ ਸਾਂ, ਇਕੱਲੇ ਚੱਲੇ ਸਾਂ, ਇਕੱਲੇ ਰਵਾਂਗੇ।
ਪਰ ਕੀ ਸਮਝਦੇ ਹੋ ਕਿ ਅਕਾਲੀ ਦਲ ਦੇ ਨਾਲ ਆਉਣ ਦੇ ਨਾਲ ਬੀਜੇਪੀ ਥੋੜੀ ਸਟਰੋਂਗ ਹੁੰਦੀ ਹੈ?
ਜੀ ਨਹੀਂ, ਬੀਜੇਪੀ ਦੇਖੋ, ਬੀਜੇਪੀ ਆਪਣੇ ਆਪ ਆਪਣੇ ਕੰਮਾਂ ਨਾਲ ਸਟਰੋਂਗ ਹੋਊਗੀ, ਲੋਕਾਂ 'ਚ ਰਹਿ ਕੇ ਸਟਰੋਂਗ ਹੋਊਗੀ ਨਾ।
ਪੰਜਾਬ ਕਾਂਗਰਸ ਨੂੰ ਕਿਵੇਂ ਵੇਖਦੇ ਹੋ, ਕਿਉਂਕਿ ਉਹ ਵੀ ਇੱਕ ਵਿਰੋਧੀ ਧਿਰ ਦੇ ਤੌਰ
ਹਾਂ, ਡੈਫੀਨੇਟਲੀ ਉਹਨਾਂ ਦਾ ਇਸ ਵੇਲੇ ਉਹਨਾਂ ਕੋਲ ਤਾਕਤ ਵੀ ਹੈ, ਵਿਰੋਧੀ ਧਿਰ ਦੇ ਨੇਤਾ ਨੇ, ਲੇਕਿਨ ਪੰਜਾਬ ਦੀ ਇੰਟਰਨਲ ਫਾਈਟ ਇਸ ਤਰ੍ਹਾਂ, ਪੰਜਾਬ 'ਚ ਉਹਨਾਂ ਨੇ ਬਹੁਤ ਲੁੱਟਿਆ ਹੈ। ਪੰਜਾਬ ਦੇ ਲੋਕ ਹੁਣ ਦੁਬਾਰਾ ਮੈਂ ਨਹੀਂ ਸਮਝਦਾ ਕਿ ਕਾਂਗਰਸ ਔਰ ਆਪ ਨੂੰ ਵੋਟਾਂ ਪਾਉਣਗੇ।
ਜੀ। ਤੇ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਬੀਜੇਪੀ ਕੁਝ ਕਰਨ ਜਾ ਰਹੀ, ਕਿਉਂਕਿ ਪੰਜਾਬ ਦਾ ਇੱਕ ਬਹੁਤ ਵੱਡਾ ਮੁੱਦਾ ਔਰ ਇਸ ਤਰ੍ਹਾਂ ਦੀ ਗੱਲਾਂ ਵੀ ਸਾਹਮਣੇ ਆ ਰਹੀਆਂ ਕਿ ਇਹਨੂੰ ਹੱਲ ਹੋਣਾ ਚਾਹੀਦਾ।
ਹੋਣਾ ਚਾਹੀਦਾ ਬਿਲਕੁਲ ਜੀ। ਅਸੀਂ ਤੇ ਕੇਂਦਰ ਦੀ ਸਰਕਾਰ ਨੇ ਤੇ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੇ ਤੇ ਅੱਜ ਤੋਂ ਇੰਨੀ ਦੇਰ ਪਹਿਲਾਂ ਹੀ ਲਿਖ ਕੇ ਦੇ ਦਿੱਤਾ ਸੀਗਾ, ਕਿਉਂ ਨਹੀਂ ਹੋ ਸਕਿਆ? ਇਹ ਜ਼ਰੂਰ ਪੰਜਾਬ ਸਰਕਾਰ ਨੂੰ ਜਵਾਬ ਦੇਣਾ ਚਾਹੀਦਾ।
ਦਿੱਲੀ ਦੀ ਐਜੂਕੇਸ਼ਨ ਜਿਹੜੀ ਪਾਲਿਸੀ ਸੀ, ਉੱਤੇ ਤੁਸੀਂ ਸਵਾਲ ਚੁੱਕੇ ਸੀ ਕਿ ਹੁਣ ਜਾਂਚ ਕਰਾਈ ਜਾਏਗੀ, ਕਿਉਂਕਿ ਤੁਹਾਡੀ ਸੱਤਾ ਸਰਕਾਰ।
ਹਰ ਚੀਜ਼ 'ਚ ਜਾਂਚ ਹੋਣੀ ਚਾਹੀਦੀ ਉੱਥੇ ਤੇ। ਉੱਥੇ ਇੰਨੀਆਂ ਜਾਂਚਾਂ ਹੋਣਗੀਆਂ, ਜਾਂਚਾਂ ਕਰਾਉਂਦੇ ਥੱਕ ਜਾਵਾਂਗੇ। ਹਰ ਚੀਜ਼ ਲੁੱਟਿਆ ਉਹਨਾਂ ਨੇ, ਹਰ ਚੀਜ਼ 'ਚ ਲੁੱਟਿਆ।
ਪਰ ਕੀ ਸਮਝਦੇ ਹੋ ਕਿ ਇਹ ਡੱਬਾ ਜਿੰਨਾ ਲੰਬਾ ਪ੍ਰੋਸੈਸ ਹੈ ਕਿ ਭਾਜਪਾ ਦੇ ਤੇ ਜਿਸ ਤਰ੍ਹਾਂ ਕੂੜੇ ਦੇ ਢੇਰ
ਅਸੀਂ ਆਪਣੇ ਕੰਮਾਂ ਤੇ ਜ਼ਿਆਦਾ ਫੋਕਸ ਕਰ ਰਹੇ ਹਾਂ। ਬਾਕੀ ਕਰਪਸ਼ਨ ਦੇ ਕੇਸਿਸ ਜਿਹੜੇ ਨੇ, ਉਹਨੂੰ ਵੀ ਇੱਕ ਸਿਸਟਮ ਦੇ ਨਾਲ ਚੱਲਦੇ ਪਏ ਨੇ, ਲੇਕਿਨ ਸਾਡਾ ਫੋਕਸ ਆਪਣੇ ਕੰਮਾਂ ਨੂੰ, ਡਿਵੈਲਪਮੈਂਟ ਨੂੰ ਲੈ ਕੇ ਜ਼ਿਆਦਾ ਹੈ। ਅਸੀਂ ਜੋ ਇਹਨਾਂ ਨੇ ਗੰਦ ਪਾਇਆ ਉਹ ਤੇ ਪਾਇਆ, ਉਹਦੀ ਸਜ਼ਾਵਾਂ ਤੇ ਰੱਬ ਦੇਈਗਾ ਹੀ ਇਹਨਾਂ ਨੂੰ, ਔਰ ਪ੍ਰੋਸੈਸ ਸਰਕਾਰ ਆਪਣੇ ਕਾਨੂੰਨੀ ਤੌਰ ਤੇ ਕਰ ਹੀ ਰਹੀ ਆ, ਲੇਕਿਨ ਸਾਡਾ ਫੋਕਸ ਨਹੀਂ ਹੈਗਾ, ਸਾਡਾ ਫੋਕਸ ਡਿਵੈਲਪਮੈਂਟ ਆ।
ਸ਼ੀਸ਼ ਮਹਿਲ ਦੇ ਬਾਰੇ ਕੀ ਕਹੋਗੇ?
ਉਹ ਤੇ ਦੇਖੋ ਜੀ, ਉਹਨਾਂ ਨੇ ਇੰਨਾ ਕਰੋੜਾਂ ਰੁਪਏ ਖਰਚ ਕਰਕੇ, ਉਹਨਾਂ ਦਾ ਸ਼ੌਂਕ ਸੀਗਾ, ਜਿਵੇਂ ਔਰੰਗਜ਼ੇਬ ਨਹੀਂ ਰਿਹਾ ਜਿਹਨੇ ਲਾਲ ਕਿਲ੍ਹਾ ਬਣਾਇਆ ਸੀਗਾ, ਰਹਿਣੇ ਤੇ ਸ਼ੀਸ਼ ਮਹਿਲ ਵਾਲੇ ਵੀ ਨਹੀਂ। ਪਰ ਤੁਸੀਂ ਲੋਕਾਂ ਦਾ ਪੈਸਾ ਲੁੱਟ ਕੇ ਆਪਣੇ ਐਸ਼ੋ ਆਰਾਮ ਤੇ ਲਾਓ, ਇਹ ਚੰਗੀ ਗੱਲ ਨਹੀਂ ਹੈਗੀ।
ਸ਼ੁਕਰੀਆ। ਤਾਂ ਇਹ ਸਨ Manjinder Singh Sirsa. ਤਾਂ ਗੱਲਬਾਤ ਕੀਤੀ ਆ ਉਹਨਾਂ ਨੇ, ਤਾਂ ਖੁੱਲੇ ਤੌਰ ਦੇ ਉੱਤੇ ਗਠਬੰਧਨ ਤੇ ਵੀ ਬੋਲੇ ਨੇ ਅਤੇ ਪੰਜਾਬ ਦੇ ਵਿੱਚ ਜੋ ਕੇਜਰੀਵਾਲ ਦੀ ਸਰਗਰਮੀ ਵੱਧ ਰਹੀ ਹੈ, ਉਹਦੇ ਤੇ ਵੀ ਉਹਨਾਂ ਨੇ ਚੁਟਕੀ ਲਿੱਤੀ। ਉਹਨਾਂ ਨੇ ਕਿਹਾ ਕਿ ਪੰਜਾਬ ਦੇ ਵਿੱਚ ਉਹ ਇਸ ਵੇਲੇ ਆਪਣਾ ਰਾਜ ਸਥਾਪਿਤ ਕਰਨਾ ਚਾਹੁੰਦੇ ਆ, ਕਿਉਂਕਿ ਪੰਜਾਬ ਦੇ ਵਿੱਚ ਪੰਜਾਬੀਆਂ ਨੂੰ ਖਤਮ ਕੀਤਾ ਜਾ ਰਿਹਾ ਹੈ। ਤਾਂ ਇਸ ਦੇ ਉੱਤੇ ਬੇਬਾਕ ਜਵਾਬ ਦਿੰਦੇ ਨਜ਼ਰ ਆਏ ਨੇ। ਕੈਮਰਾਮੈਨ ਅਜੇ ਦੇ ਨਾਲ ਸੁਮਿਤ ਖੰਨਾ, Great Punjab TV, ਅੰਮ੍ਰਿਤਸਰ।